ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਪੱਤਰਕਾਰ ਜਗਰੂਪ ਸਿੰਘ ਮਾਨ ਤੋਂ ਅੱਜ ਹੋਰ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਤੇ ਮੈਂ ਥੋੜ੍ਹੀ ਜਿਹੀ ਗੱਲ ਸ਼ੇਅਰ ਕਰਨੀ ਚਾਹੁੰਦਾ ਹਾਂ। ਮੈਂ ਗੱਲ ਕਰੂੰਗਾ ਅੱਜ ਔਰਤ ਜੱਗ ਦੀ ਜਨਨੀ, ਜਿਹਨੂੰ ਪਹਿਲੀ ਪਾਤਸ਼ਾਹੀ ਨੇ ਸਾਢੇ ਪੰਜ ਛੇ ਸੌ ਸਾਲ ਪਹਿਲਾਂ ਕਥਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰਤ ਦੇ ਹੱਕਾਂ ਦੇ ਲਈ, ਔਰਤ ਦੀ ਆਜ਼ਾਦੀ ਦੇ ਲਈ, ਔਰਤ ਦੀਆਂ ਜੋ ਇੱਛਾਵਾਂ ਦੇ ਲਈ ਜਾਂ ਔਰਤ ਨੂੰ ਉੱਪਰ ਚੁੱਕਣ ਦੇ ਲਈ ਪਤਾ ਨਹੀਂ ਕਿੰਨੀਆਂ ਕੁ ਲਹਿਰਾਂ ਚੱਲਦੀਆਂ ਨੇ, ਕਿੰਨੀਆਂ ਕੁ ਸੋਸ਼ਲ ਮੀਡੀਆ 'ਤੇ ਚੱਲਦੀਆਂ ਨੇ, ਕਿੰਨੀਆਂ ਕੁ ਜਾਇਜ਼ ਚੱਲਦੀਆਂ ਨੇ, ਕਿੰਨੀਆਂ ਕੁ ਨਜਾਇਜ਼ ਚੱਲਦੀਆਂ ਨੇ ਵੀ ਔਰਤ ਪਿੱਛੇ ਆ। ਪਰ ਜੇ ਇੱਕ ਇਤਿਹਾਸ ਨੂੰ ਨਿਗਾਹ ਮਾਰ ਕੇ ਦੇਖਿਆ ਜਾਏ ਤਾਂ ਮੈਨੂੰ, ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਐਂ ਲੱਗਦਾ ਵੀ ਔਰਤ ਕਿਸੇ ਵੀ ਹੱਦ ਵਿੱਚ, ਕਿਸੇ ਵੀ ਜੇ ਉਹਨੂੰ ਆਪਾਂ ਵਾਚ ਕਰਕੇ ਦੇਖੀਏ, ਮੈਨੂੰ ਨਹੀਂ ਲੱਗਦਾ ਵੀ ਕਿਸੇ ਮਰਦ ਨਾਲੋਂ ਕਿਸੇ ਕਿ ਵੀ ਤਰੀਕੇ ਨਾਲ ਪਿੱਛੇ ਆ। ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਇਸ ਲਈ ਮੈਂ ਤੁਹਾਨੂੰ ਇੱਕ ਪੱਖ ਲੈ ਕੇ ਚੱਲੂੰਗਾ। ਮੈਂ ਸਬਰ ਦੀ ਗੱਲ ਕਰੂੰਗਾ, ਔਰਤ ਸਬਰ ਜਾਂ ਜਦੋਂ ਔਰਤ ਰਿਸ਼ਤੇ ਨਿਭਾਉਣ ਦੇ ਲਈ ਫੈਸਲੇ ਲੈਂਦੀ ਆ ਤਾਂ ਕਿੰਨੀ ਮਜ਼ਬੂਤ ਹੁੰਦੀ ਆ, ਕਿੰਨੀ ਦਲੇਰੀ ਨਾਲ ਉਹ ਫੈਸਲੇ ਲੈਂਦੀ ਆ। ਮੈਂ ਤੁਹਾਨੂੰ ਦੋ ਸਿਰਫ ਛੋਟੀਆਂ ਛੋਟੀਆਂ ਸਟੋਰੀਆਂ ਸੁਣਾਊਂਗਾ। ਇੱਕ ਪੁਰਾਣੀ ਗੱਲ ਆ, ਕਹਿੰਦੇ ਇੱਕ ਔਰਤ ਦਾ ਘਰ ਵਾਲਾ, ਉਹਦਾ ਜਵਾਨ ਮੁੰਡਾ ਅਤੇ ਉਹਦਾ ਭਰਾ। ਇੱਕ ਲੇਡੀ ਦਾ ਘਰ ਵਾਲਾ, ਉਹਦਾ ਜਵਾਨ ਮੁੰਡਾ ਅਤੇ ਉਹਦਾ ਭਰਾ ਇੱਕ ਕਤਲ ਕੇਸ ਵਿੱਚ ਫਸ ਗਏ। ਤਿੰਨਾਂ ਨੂੰ ਤਿੰਨਾਂ ਨੂੰ ਸਜ਼ਾ ਹੋ ਰਹੀ ਸੀ ਔਰ ਜਦੋਂ ਜੱਜ ਸਾਹਿਬ ਦੀ ਅਦਾਲਤ ਲੱਗੀ ਹੋਈ ਸੀ ਤਾਂ ਉਹ ਔਰਤ ਵਾਰ-ਵਾਰ ਅਪੀਲ ਕਰ ਰਹੀ ਸੀ, ਜੱਜ ਸਾਹਿਬ ਮੇਰੇ ਸਾਰਾ ਕੁਛ ਇਹੀ ਨੇ, ਮੇਰਾ ਘਰ ਵਾਲਾ ਏ, ਮੇਰਾ ਬੇਟਾ ਏ ਜਵਾਨ, ਇੱਕੋ ਬੇਟਾ ਮੇਰੇ ਅਤੇ ਮੇਰਾ ਭਰਾ ਏ, ਕਿਰਪਾ ਕਰਕੇ ਵੀ ਮੈਨੂੰ ਰਾਹਤ ਦਿਓ ਵੀ ਮੈਂ ਇਕੱਲੀ ਰਹਿ ਜਾਊਂਗੀ, ਮੈਂ ਮਰਦ ਬਿਨਾਂ ਕੀ ਕਰੂੰਗੀ। ਤੋ ਜੱਜ ਸਾਹਿਬ ਨੇ ਇੱਕ ਗੱਲ ਕਹੀ, ਕਹਿੰਦੇ ਬੀਬਾ ਮੈਂ ਇੱਕ ਬੰਦੇ ਨੂੰ ਛੱਡ ਸਕਦਾ, ਗਲਤੀ ਤਿੰਨਾਂ ਦੀ ਆ, ਤਿੰਨਾਂ ਨੇ ਬੰਦਾ ਮਾਰਿਆ, ਫਾਂਸੀ ਦੀ ਸਜ਼ਾ ਤਿੰਨਾਂ ਨੂੰ ਹੋ ਰਹੀ ਆ ਕਾਨੂੰਨ ਦੇ ਹਿਸਾਬ ਨਾਲ, ਪਰ ਮੇਰੇ ਕੋਲ ਪਾਵਰਾਂ ਨੇ, ਮੇਰੇ ਕੋਲ ਉਹ ਸ਼ਕਤੀ ਆ, ਮੇਰੇ ਕੋਲ ਕਲਮ ਆ ਹਰੇ ਪੈਨ ਵਾਲੀ ਕਿ ਮੈਂ ਤਿੰਨਾਂ ਚੋਂ ਇੱਕ ਮਰਦ ਨੂੰ ਤੇਰੇ ਨੂੰ ਛੱਡ ਸਕਦਾ, ਤੂੰ ਦੱਸ ਕਿਹਨੂੰ ਛਡਾਉਣਾ। ਪੂਰਾ ਅਦਾਲਤ ਵਿੱਚ ਸੰਨਾਟਾ। ਔਰਤ ਸੋਚੇ ਵੀ ਯਾਰ ਮੈਂ ਕੀ ਕਰਾਂ ਤਾਂ ਕੀ ਨਾ ਕਰਾਂ। ਤਾਂ ਔਰਤ ਨੇ ਇੱਕ ਬਹੁਤ ਮਜ਼ਬੂਤੀ ਨਾਲ, ਉਹ ਜਿਹੜੀ ਔਰਤ ਸੀ ਅੰਦਰ ਸੀ, ਉਹਨੇ ਇੱਕ ਫੈਸਲਾ ਲਿਆ। ਉਹ ਕਹਿੰਦੀ ਜੀ ਮੇਰੇ ਤੁਸੀਂ ਭਰਾ ਨੂੰ ਛੱਡ ਦਿਓ।
ਜੇ ਫਾਂਸੀ ਦੀ ਸਜ਼ਾ ਸੁਣਾਉਣੀ ਆ, ਮੇਰੇ ਘਰ ਵਾਲੇ ਤੇ ਮੇਰੇ ਮੁੰਡੇ ਨੂੰ ਫਾਂਸੀ ਦੀ ਸਜ਼ਾ ਸੁਣਾ ਦਿਓ ਤੇ ਮੇਰੇ ਭਰਾ ਨੂੰ ਬਖਸ਼ ਦਿਓ। ਪੂਰੀ ਅਦਾਲਤ ਵਿੱਚ ਸੰਨਾਟਾ ਛਾ ਗਿਆ ਤੇ ਜੱਜ ਸਾਹਿਬ ਵੀ ਦੇਖਣ ਵੀ ਬੀਬੀ ਨੇ ਕਿੱਡਾ ਵੱਡਾ ਫੈਸਲਾ ਲਿਆ ਤੇ ਕਿਵੇਂ ਲਿਆ। ਉਹ ਪੁੱਛਦੇ ਨੇ ਵੀ ਘਰ ਤਾਂ ਜਿਹੜਾ ਘਰ ਵਾਲਾ ਤਾਂ ਸਿਰ ਦਾ ਸਾਈਂ ਹੁੰਦਾ, ਉਹਦੇ ਬਿਨਾਂ ਤਾਂ ਔਰਤ ਕੁਛ ਵੀ ਨਹੀਂ ਹੁੰਦੀ। ਜਿਹੜਾ ਬੇਟਾ ਤੇਰੇ ਇੱਕੋ ਬੇਟਾ, ਉਹ ਤੇਰਾ ਸਾਰਾ ਕੁਛ ਆ, ਤੇਰੀ ਕੁੱਖ ਆ, ਤੇਰਾ ਭਵਿੱਖ ਆ, ਤੇਰਾ ਸਾਰਾ ਕੁਛ ਆ। ਵੀ ਤੇਰਾ ਇੱਕ ਭਰਾ ਲੱਗਦਾ, ਭਰਾ ਬਚਾਉਣ ਦੀ ਗੱਲ ਕੀਤੀ, ਤੂੰ ਆਪਣੇ ਹਸਬੈਂਡ ਤੇ ਆਪਣੇ ਮੁੰਡੇ ਨੂੰ ਫਾਂਸੀ ਕਿਉਂ ਚੜਾਉਣਾ ਚਾਹੁੰਦੀ ਆ? ਤਾਂ ਤੁਸੀਂ ਉਸ ਔਰਤ ਦਾ ਜਵਾਬ ਦੇਖੋ, ਉਹਨੇ ਐਡੀ ਸੂਝ-ਬੂਝ ਨਾਲ ਐਡੀ ਜ਼ਿੰਦਗੀ ਨੂੰ ਅੱਗੇ ਚਲਾਉਣ ਦੇ ਲਈ ਜਵਾਬ ਦਿੱਤਾ। ਉਹ ਕਹਿੰਦੀ ਜੀ ਜੇ ਜਿਉਂਦੀ ਰਹੀ ਘਰ ਵਾਲਾ ਮੇਰਾ ਫਾਂਸੀ ਚੜ੍ਹ ਜਾਣਾ, ਮੈਂ ਹੋਰ ਵਿਆਹ ਕਰਾ ਲੂੰ, ਹੋਰ ਵਿਆਹ ਕਰਾ ਲੂੰ, ਮੁੰਡੇ ਨੇ ਮੇਰੇ ਨੇ ਫਾਂਸੀ ਚੜ੍ਹ ਜਾਣਾ, ਮੈਂ ਹੋਰ ਵਿਆਹ ਕਰਾ ਲੂੰ ਤੇ ਇੱਕ ਹੋਰ ਇੱਕ ਪੁੱਤ ਜੰਮ ਲੂੰ, ਪਰ ਮੇਰੇ ਮਾਂ ਪਿਓ ਹੈ ਨਹੀਂ, ਢਿੱਡੋਂ ਜੰਮਿਆ ਮੇਰਾ ਇੱਕੋ ਭਰਾ ਏ ਜਿਹਨੇ ਮੈਨੂੰ ਮੁੜ ਕੇ ਮਿਲਣਾ ਨਹੀਂ। ਉਹ ਕਹਿੰਦੇ ਨਾ ਜੰਮੇ ਨਾਲ ਦੇ ਕਦੇ ਨਹੀਂ ਮੁੱਲ ਇੱਥੇ ਆਉਂਦੇ। ਉਹ ਗਾਣੇ ਦੀਆਂ ਲਾਈਨਾਂ ਮੈਨੂੰ ਯਾਦ ਆ ਗਈਆਂ ਵੀ ਔਰਤ ਨੇ ਐਡਾ ਵੱਡਾ ਫੈਸਲਾ ਲਿਆ। ਉਹ ਕਹਿੰਦੀ ਮੇਰੇ ਘਰ ਵਾਲੇ ਨੂੰ ਫਾਂਸੀ ਲੱਗਦੀ ਆ, ਲੱਗ ਲੈਣ ਦਿਓ, ਮੇਰੇ ਬੇਟੇ ਨੂੰ ਲੱਗ ਲੈਣ ਦਿਓ, ਮੈਂ ਆਪਣੇ ਭਰਾ ਨੂੰ ਬਚਾਉਣਾ ਚਾਹੁੰਦੀ ਹਾਂ ਕਿਉਂਕਿ ਮੈਨੂੰ ਭਰਾ ਦੁਬਾਰਾ ਨਹੀਂ ਮਿਲਣਾ, ਮੇਰੇ ਮਾਂ ਪਿਓ ਵੀ ਹੈ ਨਹੀਂ, ਮੈਨੂੰ ਕਿੱਥੋਂ ਜੰਮ ਕੇ ਦੇਣਗੇ ਮੇਰਾ ਭਰਾ। ਇੱਕ ਕੁੱਖ ਦੇ ਵਿੱਚ ਅਸੀਂ ਜਨਮ ਲਿਆ, ਵਿਆਹ ਮੈਂ ਹੋਰ ਕਰਾ ਲੂੰ, ਹੋਰ ਘਰ ਵਾਲਾ ਲੈ ਲੂੰ, ਮੈਂ ਬੇਟਾ ਹੋਰ ਜੰਮ ਲੂੰ ਜੇ ਵਿਆਹ ਕਰਾ ਲੂੰਗੀ। ਸੋ ਇਹ ਦੇਖੋ ਵੀ ਕਿੱਡੀ ਸਬਰ ਆ ਔਰਤ ਦਾ, ਸਬਰ ਦੇਖੋ ਔਰਤ ਦਾ। ਇੱਕ ਹੋਰ ਮੈਂ ਤੁਹਾਨੂੰ ਇੱਕ ਬਹੁਤ ਚਿਰ ਪਹਿਲਾਂ ਫਿਲਮ ਆਈ ਸੀ, ਇੱਕ ਹਿੰਦੀ ਫਿਲਮ ਆਈ ਸੀ ਸ਼ਾਇਦ ਵਾਰਸ, ਤੇ ਉਹ ਇਹ ਵੀ ਤੁਹਾਨੂੰ ਮੈਂ ਅੱਜ ਇੱਕ ਸੱਚਾਈ ਦੱਸ ਰਿਹਾ ਵੀ ਮਾਛੀਵਾੜੇ ਬਲਾਕ ਦੇ ਕਿਸੇ ਪਿੰਡ ਦੀ ਕਹਾਣੀ ਸੀ। ਉਹ ਰਾਜ ਬੱਬਰ ਹੋਣੀ ਉਹਦੇ ਵਿੱਚ ਸੀਗੇ, ਸਮਤਾ ਪਾਟਲ ਸੀਗੀ, ਅਮਰੀਸ਼ ਪੁਰੀ ਹੋਣੀ ਸੀਗੇ। ਉਹਦੇ ਵਿੱਚ ਸਮਰਾਲਾ ਬਲਾਕ ਦੇ ਪਿੰਡ ਦੀ ਕਹਾਣੀ ਹੈ, ਮੈਂ ਪਿੰਡ ਦਾ ਨਾਂ ਨਹੀਂ ਦੱਸ ਸਕਦਾ। ਸੱਚਾਈ ਹੈ, ਦੋ ਸੌ ਪਰਸੈਂਟ ਸੱਚਾਈ ਹੈ ਗੱਲ ਦੀ ਕਿ ਜਦੋਂ ਸ਼ਰੀਕਾਂ ਦੇ ਢਹੇ ਚੜ੍ਹ ਕੇ ਉਸ ਔਰਤ ਦਾ ਘਰ ਵਾਲਾ ਵੀ ਮਾਰਿਆ ਜਾਂਦਾ ਏ, ਉਹਦੇ ਘਰ 'ਚ ਕੋਈ ਮਰਦ ਨਹੀਂ ਰਹਿੰਦਾ, ਸਿਰਫ ਸੱਸ, ਸਿਰਫ ਸਹੁਰਾ ਤੇ ਨੂੰਹ ਰਹਿ ਜਾਂਦੇ ਨੇ। ਤੇ ਸ਼ਰੀਕ ਮਿਹਣੇ ਮਾਰਦੇ ਨੇ ਵੀ ਇਹਨਾਂ ਜ਼ਮੀਨਾਂ ਨੂੰ ਕੀ ਕਰੇਂਗੀ, ਇਹਨਾਂ 'ਤੇ ਹਲ ਤਾਂ ਅਸੀਂ ਵਾਹੁਣਾ ਏ, ਤੇਰੇ ਕਿਹੜਾ ਪੁੱਤ ਪੋਤੇ ਖੇਡਦੇ ਨੇ। ਔਰ ਉਸ ਔਰਤ ਦੀ ਸੋਚ ਦੇਖੋ, ਸਬਰ ਦੇਖੋ, ਉਸ ਨੇ ਐਡਾ ਵੱਡਾ ਫੈਸਲਾ ਲਿਆ। ਉਹਨੇ ਆਪਣੀ ਭੈਣ, ਸਕੀ ਭੈਣ, ਆਪਣੀ ਸਕੀ ਭੈਣ ਦਾ ਰਿਸ਼ਤਾ ਆਪਣੇ ਸਹੁਰੇ ਨੂੰ ਕਰਕੇ ਲਿਆਂਦਾ, ਸਿਰਫ ਇਸ ਕਰਕੇ ਕਿ ਮੇਰੇ ਘਰ ਦੇ ਵਿੱਚ ਵਾਰਸ ਪੈਦਾ ਹੋਵੇ, ਮੇਰੀਆਂ ਜ਼ਮੀਨਾਂ 'ਤੇ ਮੇਰਾ ਵਾਰਸ ਹਲ ਚਲਾਵੇ, ਮੈਨੂੰ ਜਿਹੜੇ ਸ਼ਰੀਕਾਂ ਨੇ ਮਿਹਣੇ ਮਾਰੇ ਨੇ ਮੈਂ ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੁੰਦੀ ਹਾਂ। ਸੋ ਇਹ ਆ ਜਦੋਂ ਔਰਤ ਸੋਚਦੀ ਆ, ਜਦੋਂ ਔਰਤ ਰਿਸ਼ਤਿਆਂ ਬਾਰੇ ਸੋਚਦੀ ਆ, ਜਦੋਂ ਔਰਤ ਆਪਣੇ ਭਵਿੱਖ ਬਾਰੇ ਸੋਚਦੀ ਆ, ਜਦੋਂ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚਦੀ ਆ, ਜਦੋਂ ਸ਼ਰੀਕਾਂ ਦੇ ਮਾਰੇ ਹੋਏ ਮਿਹਣਿਆਂ ਦਾ ਜਵਾਬ ਦੇਣ ਬਾਰੇ ਸੋਚਦੀ ਆ। ਹੁਣ ਤੁਸੀਂ ਦੇਖੋ ਕਿੱਡੇ ਵੱਡੇ ਫੈਸਲੇ ਜਿਹੜੇ ਔਰਤ ਲੈ ਸਕਦੀ ਆ। ਇਹ ਦੋ ਤੁਹਾਨੂੰ ਕਹਾਣੀਆਂ ਸੁਣਾਈਆਂ, ਬਿਲਕੁਲ ਸੱਚ ਨੇ ਔਰ ਬਿਲਕੁਲ ਠੋਸ ਤੱਥਾਂ 'ਤੇ ਆਧਾਰਿਤ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਇਹ। ਸੋ ਮੇਰੇ ਕਹਿਣ ਦਾ ਮਤਲਬ, ਔਰਤ ਪਿੱਛੇ ਨਹੀਂ ਹੈਗੀ, ਔਰਤ ਦਿਮਾਗ ਪੱਖੋਂ ਵੀ ਪਿੱਛੇ ਨਹੀਂ ਹੈਗੀ, ਔਰਤ ਸੋਚਣ ਸ਼ਕਤੀ ਪਿੱਛੋਂ ਪਿੱਛੇ ਵੀ ਨਹੀਂ ਹੈਗੀ। ਜਦੋਂ ਔਰਤ ਆਪਣੇ ਪਰਿਵਾਰ ਪ੍ਰਤੀ ਕੋਈ ਫੈਸਲਾ ਲੈਣ ਦੀ ਸੋਚ ਲਵੇ, ਆਪਣੇ ਘਰ ਪ੍ਰਤੀ ਸੋਚ ਲਵੇ, ਤਾਂ ਕਿਸੇ ਨਾ ਕਿਸੇ ਹੱਦ ਤੱਕ ਉਸ ਫੈਸਲੇ ਨੂੰ ਸਿਰੇ ਲਾ ਕੇ ਹਟਦੀ ਆ। ਤੋ ਸਲਾਮ। ਕਹਿੰਦੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਅਸੀਂ ਅੱਜ ਕਹਿੰਦੇ ਹਾਂ ਧੀਆਂ ਕੁੱਖਾਂ 'ਚ ਨਾ ਮਾਰੋ। ਬਾਬਾ ਨਾਨਕ ਜੀ ਨੇ ਛੇ ਸਾਢੇ ਪੰਜ ਸੌ ਛੇ ਸੌ ਸਾਲ ਪਹਿਲਾਂ ਕਹਿ ਤਾ ਸੀ ਵੀ ਧੀਆਂ ਮਾਰਨ ਵਾਲੀ ਚੀਜ਼ ਨਹੀਂ, ਇਹ ਰਾਜੇ ਨੂੰ ਜਨਮ ਦਿੰਦੀਆਂ ਨੇ, ਇਹ ਬਾਦਸ਼ਾਹਾਂ ਨੂੰ ਜਨਮ ਦਿੰਦੀਆਂ ਨੇ। ਪਰ ਅਸੀਂ ਅੱਜ ਵੀ ਆਜ਼ਾਦੀ ਦੀ ਦੁਹਾਈ ਪਾ ਕੇ ਔਰਤ ਨੂੰ ਅਬਲਾ ਦਰਸਾ ਰਹੇ ਹਾਂ, ਜਿਹੜਾ ਕਿ ਬਿਲਕੁਲ ਗਲਤ ਹੈ। ਹਾਂ, ਮਿਸ ਹੈਪਨਿੰਗ ਹੁੰਦੀਆਂ ਨੇ, ਬਹੁਤ ਜਗ੍ਹਾ ਹੁੰਦੀਆਂ ਨੇ, ਕਿਤੇ ਨਾ ਕਿਤੇ ਗਲਤੀਆਂ ਦੋਨਾਂ ਤਰ੍ਹਾਂ ਤੋਂ ਵੀ ਹੋ ਜਾਂਦੀਆਂ ਨੇ, ਪਰ ਜਦੋਂ ਬਾਲੜੀਆਂ ਨਾਲ ਮਿਸ ਹੈਪਨਿੰਗ ਹੁੰਦੀ ਆ ਤਾਂ ਸੱਚਮੁੱਚ ਇੱਕ ਸੋਚਣ ਵਾਲੀ ਸ਼ਕਤੀ ਆ, ਉਦੋਂ ਜ਼ਰੂਰ ਹਰ ਬੰਦਾ ਕਹਿੰਦਾ ਵੀ ਔਰਤ ਬਰਾਬਰਤਾ ਦਾ ਹੱਕ ਨਹੀਂ। ਪਰ ਅਜਿਹੀ ਗੱਲ ਕੋਈ ਨਹੀਂ, ਔਰਤ ਨੂੰ ਬਰਾਬਰਤਾ ਦਾ ਹੱਕ ਆ। ਔਰਤ ਦਾ ਦਿਮਾਗ ਮਰਦ ਤੋਂ ਕਿਤੇ ਵੀ ਜ਼ਿਆਦਾ ਤੇਜ਼ ਆ, ਕਿਤੇ ਵੀ ਜ਼ਿਆਦਾ ਉਹਦੇ ਵਿੱਚ ਸਬਰ ਆ, ਵੱਡੇ ਤੋਂ ਵੱਡੇ ਦੁੱਖ ਨੂੰ ਉਹ ਝੱਲ ਸਕਦੀ ਆ। ਬੜਾ ਕਿਹਾ ਜਾਂਦਾ ਵੀ ਘਰੇ ਨਹੀਂ ਦੱਸਣਾ, ਡੈਥ ਹੋ ਗਈ, ਫਲਾਣਾ ਹੋ ਗਿਆ, ਪਰ ਨਹੀਂ, ਇਹ ਸਾਡੇ ਮਨ ਘੜਤ ਗੱਲਾਂ ਨੇ। ਜਿੰਨਾ ਸਬਰ ਔਰਤ ਵਿੱਚ ਆ, ਜਿੰਨਾ ਦੁੱਖ ਔਰਤ ਝੱਲ ਸਕਦੀ ਆ, ਮੈਨੂੰ ਨਹੀਂ ਲੱਗਦਾ ਸੰਸਾਰ 'ਤੇ ਕੋਈ ਹੋਰ ਝੱਲ ਸਕਦਾ ਹੋਵੇ। ਸੋ ਦੋਸਤੋ, ਉਮੀਦ ਆ ਤੁਹਾਨੂੰ ਮੇਰੀਆਂ ਇਹ ਦੋ ਚਾਰ ਗੱਲਾਂ ਪਸੰਦ ਆਈਆਂ ਹੋਣਗੀਆਂ। ਅੱਜ ਲਈ ਇੰਨਾ ਹੀ, ਧੰਨਵਾਦ।